Punjab ਦੇ ਵਿੱਤ ਮੰਤਰੀ ਹਰਪਾਲ ਚੀਮਾ, ਲੋਕ ਸਭਾ ਹਲਕਾ ਸੰਗਰੂਰ ਤੋਂ ਆਪ ਉਮੀਦਵਾਰ ਅਤੇ ਕੈਬਨਿਟ ਮੰਤਰੀ ਮੀਤ ਹੇਅਰ ਅਤੇ ਮੌਜੂਦਾ ਵਿਧਾਇਕ ਨਰਿੰਦਰ ਕੌਰ ਭਰਾਜ ਵਿਸ਼ੇਸ਼ ਤੌਰ ਤੇ ਸੰਗਰੂਰ ਦੇ ਮਾਤਾ ਮਹਾਕਾਲੀ ਦੇਵੀ ਮੰਦਿਰ ਵਿਖੇ ਮਾਤਾ ਰਾਣੀ ਜੀ ਦਾ ਆਸ਼ੀਰਵਾਦ ਲੈਣ ਪਹੁੰਚੇ ਨੇ। ਮੀਤ ਹੇਅਰ ਨੇ ਕਿਹਾ ਕਿ ਮਾਤਾ ਰਾਣੀ ਸਾਰੇ ਸ਼ਰਧਾਲੂਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ, ਜੋ ਦੂਰ ਦੂਰ ਤੋਂ ਮਾਤਾ ਜੀ ਦੇ ਦਰਬਾਰ ਵਿੱਚ ਮੱਥਾ ਟੇਕਣ ਲਈ ਆਉਂਦੇ ਨੇ ਅਤੇ ਇਸੇ ਤਰ੍ਹਾਂ ਅੱਜ ਅਸੀਂ ਵੀ ਮਾਤਾ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ ਤਾਂ ਜੋ ਸਭ ਕੁਝ ਠੀਕ ਰਹੇ। ਅਤੇ ਮੈਂ ਉੱਥੇ ਇਹ ਵੀ ਕਿਹਾ ਕਿ ਮਾਤਾ ਜੀ ਸਾਨੂੰ ਸ਼ਕਤੀ ਪ੍ਰਦਾਨ ਕਰਨ ਤਾਂ ਜੋ ਅਸੀਂ ਇਮਾਨਦਾਰੀ ਨਾਲ ਕੰਮ ਕਰ ਸਕੀਏ ਅਤੇ ਅਸੀਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੀਏ। ਲੋਕ ਸਭਾ ਚੋਣਾਂ ਵੀ ਮੈਨੂੰ ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਅਤੇ ਮੈਂ ਮਾਤਾ ਰਾਣੀ ਅੱਗੇ ਅਰਦਾਸ ਕਰਦਾ ਕਿ ਮਾਤਾ ਰਾਣੀ ਸਾਨੂੰ ਕਾਮਯਾਬੀ ਬਖਸ਼ਣ ਅਤੇ ਅਸੀਂ ਇਮਾਨਦਾਰੀ ਨਾਲ ਕੰਮ ਕਰਦੇ ਰਹੀਏ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਮੰਦਰ ਆਏ ਹੋ ਮਾਤਾ ਦਾ ਆਸ਼ੀਰਵਾਦ ਲੈਣ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਜਿਹੜਾ ਇਤਿਹਾਸਿਕ ਬਹੁਤ ਪ੍ਰਾਚੀਨ ਮੰਦਿਰ ਆ ਕਾਲੀ ਮਾਤਾ ਜੀ ਦਾ, ਮੈਂ ਅੱਜ ਹਰਪਾਲ ਚੀਮਾ ਜੀ, ਮਾਨਯੋਗ ਵਿੱਤ ਮੰਤਰੀ punjab, ਭੈਣ ਨਰਿੰਦਰ ਕੌਰ ਭਰਾਜ ਜੀ ਐਮਐਲਏ ਸੰਗਰੂਰ ਤੇ ਸਾਰੇ ਸਾਥੀਆਂ ਦੇ ਨਾਲ ਮਾਤਾ ਜੀ ਤੋਂ ਆਸ਼ੀਰਵਾਦ ਲੈਣ ਆਇਆ ਤੇ ਹਮੇਸ਼ਾ ਦੀ ਤਰ੍ਹਾਂ ਹੀ ਅਰਦਾਸ ਕੀਤੀ ਹੈ ਕਿ ਸਮੁੱਚੀ ਮਾਨਵਤਾ ਦੇ ਭਲੇ ਦੀ ਅਰਦਾਸ ਵੀ ਜਿੱਥੇ ਕੀਤੀ ਹੈ, ਉੱਥੇ ਇਹ ਵੀ ਕਿਹਾ ਕਿ ਮਾਤਾ ਜੀ ਸਾਨੂੰ ਬਲ ਬਖਸ਼ਣ, ਸਮੱਤ ਬਖਸ਼ਣ ਕਿ ਜੋ ਲੋਕਾਂ ਨੂੰ ਸਾਡੇ ਤੋਂ ਉਮੀਦਾਂ ਨੇ, ਅਸੀਂ ਇਮਾਨਦਾਰੀ ਨਾਲ ਕੰਮ ਤਾਂ ਕਰ ਰਹੇ ਹਾਂ, ਲੋਕਾਂ ਦੀ ਉਮੀਦਾਂ ਤੇ ਜਿਹੜੇ ਖਰੇ ਅਸੀਂ ਉਤਰ ਸਕੀਏ। ਤੇ ਬਾਕੀ ਲੋਕ ਸਭਾ ਚੋਣਾਂ 'ਚ ਵੀ ਮੈਨੂੰ ਪਾਰਟੀ ਨੇ ਉਮੀਦਵਾਰ ਬਣਾਇਆ ਤੇ ਇਹੀ ਮਾਤਾ ਰਾਣੀ ਦੇ ਚਰਨਾਂ 'ਚ ਅਰਦਾਸ ਹੈ ਕਿ ਮਾਤਾ ਰਾਣੀ ਸਫਲਤਾ ਬਖਸ਼ੇ ਤੇ ਅਸੀਂ ਇਮਾਨਦਾਰੀ ਦੇ ਨਾਲ ਲੋਕਾਂ ਦੀ, ਸੰਗਰੂਰ ਦੇ ਲੋਕਾਂ ਦੀ ਜਿਹੜੀ ਸੇਵਾ ਆਉਣ ਵਾਲੇ ਸਮੇਂ 'ਚ ਕਰ ਸਕੀਏ।
ਸਰ ਜੀ, ਕੀ ਕਹਿਣਾ ਚਾਹੋਗੇ ਕਿ ਪਰਮਿੰਦਰ ਢੀਂਡਸਾ ਜੀ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਪੂਰੇ ਮਤਲਬ ਜ਼ੋਰ ਸ਼ੋਰ ਦੇ ਉਹਨਾਂ ਦੀ ਵਾਸੀ, ਅੱਜ ਉਹਨਾਂ ਨੂੰ ਛੱਡ ਆ ਕੇ ਝੁੰਦਾ ਸਾਹਿਬ
ਦੇਖੋ, ਮੈਂ ਮਾਤਾ ਦੇ ਦਰਬਾਰ ਤੇ ਆਇਆ, ਸਿਆਸੀ ਗੱਲਾਂ ਆਪਾਂ ਸਾਰਾ ਦਿਨ ਕਰਦੇ ਹਾਂ, ਫੇਰ ਕਰ ਲਾਂਗੇ ਜਦੋਂ ਕਦੇ ਇੱਥੇ ਹੀ ਰਹਿਣਾ, ਲੋਕ ਸਭਾ ਦੀ ਇਲੈਕਸ਼ਨ ਲੜਨੀ ਆ, ਕੱਲ੍ਹ ਨੂੰ ਫੇਰ ਮਿਲਾਂਗੇ, ਪਰਸੋਂ ਫੇਰ ਮਿਲਾਂਗੇ, ਰੋਜ਼ ਹੀ ਮਿਲਣਾ।
ਨਹੀਂ, ਕਿਸ ਤਰ੍ਹਾਂ ਦੇ ਇਕਬਾਲ ਚੁੰਦੇ ਨੂੰ ਤੁਹਾਡੇ ਬਰਾਬਰ ਉਤਾਰਿਆ ਗਿਆ ਜੀ?
ਮੈਂ ਜਿਹੜਾ ਪੋਲੀਟੀਕਲ ਜਿਹੜੀ ਉਹ ਹੈ ਉਹ ਬਾਅਦ ਚ ਕਰ ਲਾਂਗੇ, ਆਪਾਂ ਮੰਦਿਰ 'ਚ ਖੜ੍ਹੇ ਹਾਂ, ਇਹਨੂੰ ਕੇਵਲ ਧਾਰਮਿਕ ਤਰੀਕੇ।
ਕਿ ਲੋਕਾਂ ਤੋਂ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ, ਲੋਕਾਂ 'ਚ ਤੁਸੀਂ ਵਿਚਰਦੇ ਹੋ ਸੰਗਰੂਰ ਦੇ ਜਾਂ ਖਾਲਸਾ ਦੇ?
ਬਹੁਤ ਵਧੀਆ ਜੀ, ਮਾਤਾ ਰਾਣੀ ਦੀ ਬੜੀ ਕਿਰਪਾ ਹੈਗੀ, ਬਹੁਤ ਵਧੀਆ ਰਿਸਪੌਂਸ ਹੈ ਸਾਰੇ।
ਠੀਕ ਹੈ।
क्या नाम है?
मेरा नाम पंडित रविकरण है और
माता के नवरात्रे चल रहे हैं, क्या कहना चाहेंगे?
मैं ये कहना चाहूँगा कि माता की नवरात्रि हैं, लोग शांति के साथ अपना माँ का आशीर्वाद लें। आज पांचवा दुर्गा माता का स्वरूप है स्कंद माता, माँ ज्ञान और सामर्थ्य की माता है। लोग अपना आशीर्वाद लें माँ से और शांति के साथ जिस तरह से मत्था टेक रहे हैं वैसे टेकें आशीर्वाद। ये एक महापर्व है माता का रानी के, हिंदू धर्म का महापर्व है। लोग ऐसे ही आशीर्वाद लेते रहें सुख शांति के लिए, व्यापार वृद्धि के लिए, बच्चों की पढ़ाई के लिए, और माता 100 में 100% यही आशीर्वाद देती हैं।
ਬਰਨਾਲਾ ਤੋਂ ਜਤਿੰਦਰ ਦੇਵਗਨ ਦੀ ਵਿਸ਼ੇਸ਼ ਰਿਪੋਰਟ।